ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਲਾਈਵ ਹੋਣ ਦਾ ਮਕਸਦ ਸਿਰਫ ਇੰਨਾ ਕੁ ਆ ਕਿ ਅਵਾਜ਼ੇ ਪੰਜਾਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਜਿੱਥੇ ਦੋ ਵਾਰ ਮੈਂਬਰ ਲੋਕ ਸਭਾ ਪਟਿਆਲਾ ਤੋਂ ਬਣ ਕੇ ਪੰਜਾਬ ਪੰਜਾਬੀਅਤ ਦੀ ਸੇਵਾ ਕੀਤੀ, ਉੱਥੇ 2014 ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦਾ ਮੈਂਬਰ ਬਣ ਕੇ ਜਿੰਨੀ ਸੇਵਾ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਕੀਤੀ, ਮੈਂ ਸਮਝਦਾ ਬਹੁਤ ਹੀ ਸ਼ਲਾਘਾਯੋਗ ਸੀ। ਜਿਸ ਤਰੀਕੇ ਨਾਲ ਸੈਕਿੰਡ ਟੂ ਸੋਨੀਆ ਗਾਂਧੀ ਸ਼੍ਰੀਮਤੀ ਅੰਬਿਕਾ ਸੋਨੀ ਨੂੰ ਹਰਾ ਕੇ ਉਹ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਪਹੁੰਚੇ, ਔਰ ਮੈਂ ਸਮਝਦਾ ਵੀ ਦੇਸ਼ ਦਾ, ਸੂਬੇ ਦਾ, ਪੰਜਾਬ ਦਾ, ਸਾਡੇ ਸਿੱਖ ਧਰਮ ਦਾ, ਆਮ ਲੁਕਾਈ ਦਾ, ਕਿਸਾਨਾਂ ਦਾ, ਦਲਿਤਾਂ ਦਾ, ਚਾਹੇ ਕੋਈ ਵੀ ਧਾਰਮਿਕ ਇਸ਼ੂਜ਼ ਆਇਆ, ਜਿਸ ਬੇਬਾਕੀ ਦੇ ਨਾਲ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਨੇ ਲੋਕ ਸਭਾ ਦੇ ਵਿੱਚ ਆਵਾਜ਼ ਉਠਾਈ, ਉਹਦੇ ਬਾਰੇ ਮੈਂ ਸਮਝਦਾ ਵੀ ਤੁਹਾਨੂੰ ਸਾਰਿਆਂ ਨੂੰ ਕੋਈ ਦੱਸਣ ਦੀ ਲੋੜ ਨਹੀਂ। ਤੁਸੀਂ ਆਪ ਸਾਰੇ ਉਹਨਾਂ ਨੂੰ ਟੀਵੀ ਤੇ, ਖਬਰਾਂ 'ਚ, ਸੋਸ਼ਲ ਮੀਡੀਆ ਤੇ ਦੇਖਦੇ ਸੁਣਦੇ ਰਹੇ ਹੋ। ਔਰ ਹੁਣ ਵੀ 2024 ਦੇ ਵਿੱਚ ਜਿਹੜੀ ਲੋਕ ਸਭਾ ਆ ਰਹੀ ਆ, ਉਹਦੇ ਸਬੰਧ ਵਿੱਚ ਵੀ ਜਿਵੇਂ ਲਗਾਤਾਰ ਭਾਵੇਂ 2019 ਦੇ ਵਿੱਚ ਲੋਕ ਸਭਾ ਦੀ ਅਸੀਂ ਚੋਣ ਹਾਰ ਗਏ ਪ੍ਰੋਫੈਸਰ ਚੰਦੂਮਾਜਰਾ ਸਾਹਿਬ, ਪਰ ਜਿਸ ਸ਼ਿੱਦਤ ਦੇ ਨਾਲ ਸੇਵਾ ਭਾਵਨਾ ਨੂੰ ਲੈ ਕੇ ਲੋਕ ਸੇਵਾ ਨੂੰ ਸਮਰਪਿਤ ਹੋ ਕੇ ਜਿਸ ਤਰੀਕੇ ਨਾਲ ਚੰਦੂਮਾਜਰਾ ਸਾਹਿਬ ਨੇ ਆਪ ਤੇ ਉਹਨਾਂ ਦੇ ਪਰਿਵਾਰ ਔਰ ਸਮੁੱਚੀ ਟੀਮ ਨੇ ਜਿਸ ਤਰੀਕੇ ਨਾਲ ਲੋਕਾਂ 'ਚ ਵਿਚਰਦੇ ਆ ਰਹੇ ਨੇ, ਉਹ ਇੱਕ ਆਪਣੇ ਆਪ ਦੇ ਵਿੱਚ ਲਾਮਿਸਾਲ ਹੈ। ਪਰ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਦਿਨੀਂ ਆਪ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਹੈ ਉਹ ਇੰਚਾਰਜ ਨਿਯੁਕਤ ਕੀਤਾ। ਔਰ ਮੈਂ ਸਮਝਦਾ ਜਿਸ ਦੀ ਚਿੱਠੀ ਵੀ ਜਾਰੀ ਸਰਦਾਰ ਦਲਜੀਤ ਸਿੰਘ ਜੀ ਚੀਮਾ, ਜੋ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਨੇਤਾ ਵੀ ਨੇ ਔਰ ਸਾਡੇ ਦਫ਼ਤਰ ਦੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹਦਾ ਭਾਵੇਂ ਦਫ਼ਤਰ ਸਕੱਤਰ ਕਹਿ ਲਓ ਜਾਂ ਦਫ਼ਤਰ ਇੰਚਾਰਜ ਕਹਿ ਲਓ, ਉਹ ਨੇ, ਉਹਨਾਂ ਨੇ ਆਪਦਾ ਜਿਹੜਾ ਬਣਦਾ ਰੋਲ ਬਖੂਬੀ ਨਿਭਾ ਕੇ ਉਹ ਚਿੱਠੀ ਉਹਨਾਂ ਦੇ ਸਾਈਨਾਂ ਹੇਠ ਜਾਰੀ ਹੋਈ। ਪਰ ਮੈਂ ਦੇਖ ਰਿਹਾ ਕੱਲ੍ਹ ਦਾ ਜਿਹੜਾ ਅਖਬਾਰਾਂ ਦੇ ਵਿੱਚ ਇੱਕ ਚਰਚਾ ਛਿੜੀ ਹੋਈ ਹੈ ਕਿ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਨੂੰ ਜਿਹੜੀ ਲੋਕ ਸਭਾ ਦੀ ਟਿਕਟ ਆ ਉਹ ਹਜੇ ਮਿਲੀ ਨਹੀਂ ਔਰ ਦਲਜੀਤ ਸਿੰਘ ਚੀਮਾ ਜੀ ਵੀ ਉੱਥੋਂ ਜਿਹੜੀ ਹੈ ਉਹ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਇਹ ਮੈਂ ਸਮਝਦਾ ਵੀ ਅਤੀ ਨਿੰਦਣਯੋਗ ਆ ਔਰ ਪਾਰਟੀ ਦੇ ਹਿੱਤ ਵਿੱਚ ਨਹੀਂ। ਸਾਡੇ ਪਾਰਟੀ ਦੇ ਜਿਹੜੇ ਲੋਕ ਵਿਰੋਧੀ ਨੇ ਜਾਂ ਜਿਹੜੇ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਬਚਾਓ ਯਾਤਰਾ ਤੋਂ ਬਾਅਦ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇੱਥੋਂ ਉੱਭਰ ਕੇ ਸਾਹਮਣੇ ਆਇਆ ਸੀ ਪੰਜਾਬ ਦੇ ਵਿੱਚ, ਔਰ ਜਿਸ ਤਰੀਕੇ ਨਾਲ ਚੰਦੂਮਾਜਰਾ ਸਾਹਿਬ, ਉਹਨਾਂ ਦਾ ਪਰਿਵਾਰ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ, ਚਾਹੇ ਉਹ ਰੋਪੜ ਜ਼ਿਲ੍ਹਾ ਹੋਵੇ, ਚਾਹੇ ਉਹ ਨਵਾਂ ਸ਼ਹਿਰ ਜ਼ਿਲ੍ਹਾ ਹੋਵੇ, ਚਾਹੇ ਮੋਹਾਲੀ ਜ਼ਿਲ੍ਹਾ ਹੋਵੇ ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਿਹੜਾ ਗੜ੍ਹਸ਼ੰਕਰ ਵਿਧਾਨ ਸਭਾ ਹਲਕਾ ਹੋਵੇ, ਬੜੀ ਸ਼ਿੱਦਤ ਦੇ ਨਾਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉੱਥੋਂ ਦੇ ਹਲਕਾ ਇੰਚਾਰਜ, ਉੱਥੋਂ ਦੇ ਜ਼ਿਲ੍ਹਾ ਪ੍ਰਧਾਨ, ਸਮੁੱਚੇ ਸਰਕਲ ਪ੍ਰਧਾਨ ਆਪੋ ਆਪਣੀਆਂ ਟੀਮਾਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਪ੍ਰੋਫੈਸਰ ਚੰਦੂਮਾਜਰਾ ਦੀ ਜਿੱਤ ਨੂੰ ਯਕੀਨੀ ਬਣਾਉਣ ਲਈ ਜਿਹੜਾ ਆਪੋ ਆਪਣੇ ਕੰਮ ਕਰ ਰਹੇ ਸੀ। ਪਰ ਜਿਸ ਤਰੀਕੇ ਦੇ ਨਾਲ ਕੱਲ੍ਹ ਜਿਹੜੀ ਅਖਬਾਰਾਂ ਦੇ ਵਿੱਚ ਚਰਚਾ ਦੁਬਾਰਾ ਇਹ ਸ਼ੁਰੂ ਹੋਈ ਆ ਵੀ ਚੀਮਾ ਵੀ ਜਿਹੜੇ ਹੈ ਉਹ ਡਾਕਟਰ ਦਲਜੀਤ ਸਿੰਘ ਜੀ ਚੀਮਾ, ਜੋ ਸਾਡੀ ਪਾਰਟੀ ਦੇ ਸੀਨੀਅਰ ਨੇਤਾ ਨੇ, ਵੀ ਉਹ ਵੀ ਜਿਹੜਾ ਹੈ ਇਹ ਚੋਣ ਲੜ ਸਕਦੇ ਨੇ। ਮੈਂ ਸਮਝਦਾ ਵੀ ਐਸੀ ਕੋਈ ਗੱਲਬਾਤ ਹੈ ਨਹੀਂ। ਸਾਡੀ ਪਾਰਟੀ ਨੂੰ, ਸਾਡੀ ਪਾਰਟੀ ਦੀ ਸ਼ਾਖ ਨੂੰ ਔਰ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀਆਂ ਜਿਹੜੀਆਂ ਮਤਲਬ ਉੱਥੇ ਚੱਲ ਰਹੀਆਂ ਗਤੀਵਿਧੀਆਂ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਚੁੱਭਦੀਆਂ ਨੇ, ਵਿਰੋਧੀਆਂ ਨੂੰ ਚੁੱਭਦੀਆਂ ਨੇ। ਔਰ ਐਸੀਆਂ ਵਿਰੋਧੀਆਂ ਜਿਹੜਾ ਜਦੋਂ ਵੀ ਚੰਦੂਮਾਜਰਾ ਸਾਹਿਬ ਕਿਤੇ ਉੱਭਰ ਕੇ ਨਵੇਂ ਦੇ ਨਵੇਂ ਰੂਪ ਚ ਆਉਂਦੇ ਨੇ ਤੇ ਕੋਈ ਨਾ ਕੋਈ ਐਸੀ ਕਦੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਉਲਟ ਪਾ ਕੇ, ਕਦੇ ਅੱਜ ਇਸ ਤਰ੍ਹਾਂ ਕੱਲ੍ਹ ਖਬਰ ਲੱਗੀ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲ ਕੇ ਜਿਹੜੇ ਸਾਡੇ ਦੁਸ਼ਮਣ ਨੇ, ਪਾਰਟੀ ਦੇ ਵੀ ਔਰ ਸਾਡੇ ਨਿੱਜੀ ਵੀ, ਉਹ ਐਸੀਆਂ ਚਾਲਾਂ ਚੱਲਦੇ ਨੇ। ਮੈਂ ਸਮਝਦਾ ਵੀ ਇਹਨਾਂ ਚਾਲਾਂ 'ਚ ਸਾਡੀ ਟੀਮ ਨੂੰ, ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਹਾਈ ਕਮਾਂਡ ਜਿਹੜੀ ਸਾਡੀ ਤਿੰਨਾਂ ਜ਼ਿਲ੍ਹਿਆਂ ਦੀ ਔਰ ਗੜ੍ਹਸ਼ੰਕਰ ਵਿਧਾਨ ਸਭਾ ਹਲਕੇ ਦੀ ਹੈ, ਇਹਨਾਂ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ। ਪ੍ਰੋਫੈਸਰ ਚੰਦੂਮਾਜਰਾ ਤੁਹਾਡੇ ਆਪਣੇ ਨੇ, ਉਹਨਾਂ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹ ਇਸ ਵੇਲੇ ਸੱਜੀ ਬਾਂਹ, ਖੱਬੀ ਬਾਂਹ ਦੇ ਰੂਪ ਦੇ ਵਿੱਚ ਜਿਹੜਾ ਹੈ ਪਾਰਟੀ ਦੇ ਵਿੱਚ ਔਰ ਪਾਰਟੀ ਦੀ ਗਤੀਵਿਧੀਆਂ ਦੇ ਵਿੱਚ ਜਿਹੜਾ ਵਿਚਰ ਰਹੇ ਨੇ। ਸੋ ਇਸ ਕਰਕੇ ਸਾਰਾ ਕੁਝ ਬਿਲਕੁਲ ਠੀਕ ਠਾਕ ਸਿਸਟਮ ਹੈ। ਆਪੋ ਆਪਾਂ ਜਿੱਥੇ ਜਿੱਥੇ ਜਿਵੇਂ ਜਿਵੇਂ ਜਿਹਦੀਆਂ ਜਿਹਦੀਆਂ ਡਿਊਟੀਆਂ ਜੋ ਲੱਗੀਆਂ ਨੇ, ਆਪਾਂ ਉਹ ਬਾਖੂਬੀ ਨਿਭਾਈਏ ਔਰ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀ ਜਿਹੜੀ ਜਿੱਤ ਆ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨੂੰ ਆਪਾਂ ਯਕੀਨੀ ਬਣਾਈਏ। ਕਿਸਾਨ ਅੰਦੋਲਨ ਜਿਹੜਾ ਸਾਡਾ ਭਰਾ, ਜਿਹੜੇ ਸਾਡੇ ਬਹੁਤ ਹੀ ਮੈਂ ਕਹਿ ਸਕਦਾ ਜਿਹੜੇ ਸਾਡੇ ਦੇਸ਼ ਦੇ ਅੰਨਦਾਤਾ ਨੇ, ਉਹ ਆ ਵੱਖ-ਵੱਖ ਬਾਰਡਰਾਂ ਤੇ, ਚਾਹੇ ਉਹ ਸ਼ੰਭੂ ਬਾਰਡਰ ਹੈ, ਚਾਹੇ ਉਹ ਖਨੌਰੀ ਬਾਰਡਰ ਹੈ, ਔਰ ਚਾਹੇ ਜਿਹੜਾ ਇੱਥੇ ਮਾਰਕੰਡਾ ਤੇ ਦੇਵੀਗੜ੍ਹ ਤੋਂ ਅੱਗੇ ਜਿਹੜਾ ਹੈ ਇੱਥੇ ਜਿਹੜੇ ਸਾਡੇ ਕਿਸਾਨ ਭਰਾ ਬੈਠੇ ਨੇ, ਉਹਨਾਂ ਦੀ ਆਪਾਂ ਵੱਧ ਤੋਂ ਵੱਧ ਕਿਸੇ ਵੀ ਤਰੀਕੇ ਦੇ ਵਿੱਚ, ਚਾਹੇ ਉੱਥੇ ਲੰਗਰ ਲਿਜਾ ਕੇ ਜਾਂ ਭਾਰੀ ਮਾਤਰਾ ਦੇ ਵਿੱਚ ਆਪਾਂ ਨਿੱਜੀ ਤੌਰ ਤੇ ਪਹੁੰਚ ਕੇ ਕਿਸਾਨਾਂ ਦੀ ਮਦਦ ਕਰੀਏ ਔਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗਤੀਵਿਧੀਆਂ ਨੂੰ ਆਪਾਂ ਨਿਰੰਤਰ ਜਾਰੀ ਰੱਖਦੇ ਹੋਏ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀ ਮਜ਼ਬੂਤੀ ਕਰੀਏ ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਐਸੀਆਂ ਕੋਝੀਆਂ ਚਾਲਾਂ ਤੋਂ ਆਪਾਂ ਨੂੰ ਬਚ ਕੇ, ਕਿਉਂਕਿ ਸਾਡੇ ਜਿਹੜੇ ਦੁਸ਼ਮਣ ਨੇ ਉਹ ਸਾਡੇ ਵਿੱਚ ਹੀ ਬੈਠੇ ਨੇ। ਜਿਹੜੇ ਸਾਡੇ ਦੁਸ਼ਮਣ ਨੇ ਉਹ ਸਾਨੂੰ ਐਸੀਆਂ ਕੋਝੀਆਂ ਚਾਲਾਂ ਚੱਲ ਕੇ ਸਾਨੂੰ ਕਿਤੇ ਨਾ ਕਿਤੇ ਸਮਝਦਾ ਵੀ ਸਾਡੇ ਜਿਹੜਾ ਟਰੈਕ ਤੇ ਜਿਹੜੀ ਟ੍ਰੇਨ ਜਦੋਂ ਚੱਲਦੀ ਹੋਵੇ ਉਹਨੂੰ ਪਾਸੇ ਆਸੇ ਕਰਨ ਦਾ ਜਿਹੜਾ ਯਤਨ ਕਰਦੇ ਰਹਿੰਦੇ ਨੇ। ਪਰ ਸਾਨੂੰ ਐਸੀਆਂ ਚਾਲਾਂ ਤੋਂ ਬਚ ਕੇ ਨਿਰੰਤਰ ਰੂਪ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਔਰ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀ ਲੋਕ ਸਭਾ 2024 ਦੀ ਜਿਹੜੀ ਚੋਣ ਹੈ, ਉਹਨੂੰ ਜਿੱਤ ਨੂੰ ਯਕੀਨੀ ਦੇ ਵਿੱਚ ਬਦਲਣ ਲਈ ਜਿਹੜਾ ਆਪਾਂ ਨੂੰ ਉੱਥੇ ਨਿਰੰਤਰ ਕੰਮ ਕਰਦੇ ਰਹਿਣਾ ਚਾਹੀਦਾ ਹੈ। ਪਾਰਟੀ ਦੇ ਜਿਹੜੇ ਸੀਨੀਅਰ ਨੇਤਾ ਸਾਡੇ ਸਰਦਾਰ ਦਲਜੀਤ ਸਿੰਘ ਚੀਮਾ ਨੇ, ਉਹਨਾਂ ਨੂੰ ਵੀ ਸਪਸ਼ਟੀਕਰਨ ਇਹ ਦੇਣਾ ਚਾਹੀਦਾ ਹੈ ਕਿ ਨਹੀਂ, ਪਾਰਟੀ ਦੇ ਵਿੱਚ ਇਹ ਫੈਸਲਾ ਹੋਇਆ ਕਿ ਲੋਕ ਸਭਾ ਹਲਕੇ ਦੇ ਇੰਚਾਰਜ ਪ੍ਰੋਫੈਸਰ ਚੰਦੂਮਾਜਰਾ ਨੇ। ਇੱਥੋਂ ਤੱਕ ਕਿ ਲੋਕ ਸਭਾ ਹਲਕੇ ਦੇ ਉਹ ਪਹਿਲਾਂ MP ਵੀ ਰਹੇ ਨੇ, ਹੁਣ ਵੀ ਜਿਹੜੀ ਆ ਪਾਰਟੀ ਨੇ ਉਹਨਾਂ ਨੂੰ ਉੱਥੋਂ ਦਾ ਇੰਚਾਰਜ ਲਾਇਆ ਔਰ ਪਾਰਟੀ ਦੀ ਇੰਚਾਰਜ ਇਸੇ ਕਰਕੇ ਲਾਇਆ ਵੀ ਟਿਕਟ ਵੀ ਉਹਨਾਂ ਦੀ ਹੈ। ਸੋ ਇਸ ਕਰਕੇ ਚੀਮਾ ਸਾਹਿਬ ਨੂੰ ਵੀ ਜੇ ਮੈਂ ਸਮਝਦਾ ਵੀ ਸਪਸ਼ਟੀਕਰਨ ਜਿਹੜਾ ਹੈ ਉਹਦਾ ਦੇ ਕੇ ਜਿਹੜਾ ਲੋਕਾਂ ਦੇ ਵਿੱਚ ਉਹਨਾਂ ਨੇ ਭੰਬਲ ਭੂਸਾ ਪਾਇਆ, ਉਹ ਖਤਮ ਕਰਨਾ ਚਾਹੀਦਾ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।